ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਇੱਕ ਜੋ ਮੁੱਦਾ ਬਹੁਤ ਹੀ ਗੰਭੀਰ ਮੁੱਦਾ ਹੈ, ਸਾਡੇ ਜੋ ਪਹਿਲਗਾਮ ਦੇ ਵਿੱਚ ਮੈਸੇਕਰ ਹੋਇਆ, ਜਿਹਦੇ 'ਚ ਕਿ ਸਾਡੇ ਬਹੁਤ ਸਾਰੇ ਬੱਚੇ ਸ਼ਹੀਦ ਹੋਏ ਔਰ ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹ ਵਿਧਵਾ ਹੋਈਆਂ। ਉਸ ਦੇ ਚੱਲਦੇ ਹੋਏ ਅੱਜ ਸਾਡੀ ਇੰਡੀਅਨ ਗਵਰਨਮੈਂਟ ਨੇ ਆਰਮਡ ਫੋਰਸਿਸ ਨੇ, ਤਿੰਨੋਂ ਆਰਮਡ ਫੋਰਸਿਸ ਨੇ ਸਾਡੇ ਰਲ ਕੇ ਹੱਲਾ ਬੋਲਿਆ ਆਪਰੇਸ਼ਨ ਸਿੰਦੂਰ ਦੇ ਨਾਮ ਥੱਲੇ ਅੱਜ ਸਵੇਰੇ। ਔਰ ਮੈਂ ਸ਼ਲਾਘਾ ਕਰਦਾ ਇਸ ਆਪਰੇਸ਼ਨ ਦੀ, ਕਿਉਂਕਿ ਇਹ ਬਹੁਤ ਜ਼ਰੂਰੀ ਸੀ। ਅੱਤਵਾਦ ਜਿਸ ਹਿਸਾਬ ਨਾਲ ਸਾਡੇ ਭਾਰਤ ਦੇ ਵਿੱਚ ਵੱਧ ਰਿਹਾ, ਉਹਦਾ ਖਾਤਮਾ ਕਰਨਾ ਜ਼ਰੂਰੀ ਹੈ ਤੇ ਖਾਤਮਾ ਤਾਂ ਹੀ ਹੋ ਸਕਦਾ ਜਦੋਂ ਅੱਤਵਾਦ ਦੀ ਮਾਂ ਨੂੰ ਮਾਰਿਆ ਜਾ ਸਕੇ। ਅੱਜ ਸਵੇਰ ਦਾ ਮੇਰੇ ਕਈ ਪ੍ਰੋਗਰਾਮ ਸੀ ਸਵੇਰੇ ਛੇ ਵਜੇ ਤੋਂ। ਮੈਂ ਅੱਜ ਸਵੇਰ ਦਾ ਦਿਲ ਨਾ ਲੱਗਿਆ, ਸਾਰੇ ਪ੍ਰੋਗਰਾਮ ਕੈਂਸਲ ਕੀਤੇ ਤੇ ਇਸੇ ਗੱਲ ਕਰਕੇ ਮੈਂ ਸਾਰਿਆਂ ਨੂੰ ਫੋਨ ਕਰਕੇ ਮਾਫੀਆਂ ਵੀ ਮੰਗੀਆਂ ਕਿ ਮੈਂ ਅੱਜ ਨਹੀਂ ਆ ਸਕਦਾ, ਕਿਉਂਕਿ ਮੇਰੇ ਲਈ ਦੇਸ਼ ਪਹਿਲੇ ਹੈ। ਮੇਰਾ ਬਹੁਤ ਸਾਰਾ ਪਰਿਵਾਰ ਫੌਜ ਵਿੱਚੋਂ, ਜਨਰਲ ਜੋਗਿੰਦਰ ਸਿੰਘ ਘੁੰਮਣ ਮੇਰੇ ਫਸਟ ਕਜ਼ਨ, ਜਨਰਲ ਕੇ ਜੀ ਐਸ ਢਿੱਲੋਂ ਮੇਰੇ ਕਜ਼ਨ ਨੇ, ਜਨਰਲ ਪ੍ਰਿੰਸਜੀਤ ਸਿੰਘ ਸੰਧੂ ਸਾਡੇ ਰਿਲੇਟਿਵ ਨੇ, ਮੇਰੇ ਆਪਣੇ brother in law colonel D P S Sandhu, ਸਾਡਾ ਬ੍ਰਦਰ ਕਰਨਲ ਜੋਗਿੰਦਰ ਸਿੰਘ ਗੁਰਿੰਦਰ ਸਿੰਘ ਘੁੰਮਣ। ਐਦਾਂ ਹੀ ਸਾਡੇ ਪਰਿਵਾਰ ਦੇ ਵਿੱਚ ਮੇਰਾ ਖਿਆਲ ਅੱਧ ਤੋਂ ਜ਼ਿਆਦਾ ਪਰਿਵਾਰ ਸਾਡਾ ਫੌਜ ਵਿੱਚ ਹੈ। ਮੈਂ ਸਲੂਟ ਕਰਦਾ ਅੱਜ ਸਾਰੀਆਂ ਸਾਡੀਆਂ ਆਰਮਡ ਫੋਰਸਿਸ ਨੂੰ, ਤਿੰਨੋਂ ਆਰਮਡ ਫੋਰਸਿਸ ਨੂੰ, ਜਿਨ੍ਹਾਂ ਨੇ ਰਲ ਕੇ ਹਮਲਾ ਮਾਰਿਆ। ਇਹ ਤਕਰੀਬਨ ਚੁਰੰਜਾ ਸਾਲ ਬਾਅਦ, ਦੇਖੋ ਚੁਰੰਜਾ ਸਾਲ ਬਾਅਦ ਇਹ ਮੌਕ ਡਰਿਲ ਦੁਬਾਰਾ ਸ਼ੁਰੂ ਹੋਈਆਂ। ਔਰ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਸਾਰਿਆਂ ਰਲ ਕੇ ਮੌਕ ਡਰਿਲ ਦਾ ਹਿੱਸਾ ਬਣਨਾ ਔਰ ਜੋ ਸਾਡੀਆਂ ਭਾਰਤ ਸਰਕਾਰ ਦੀਆਂ ਇੰਸਟਰਕਸ਼ਨ ਨੂੰ ਫੋਲੋ ਜ਼ਰੂਰ ਕਰਨਾ। ਦੇਖੋ, ਮੈਂ ਸਵੇਰੇ ਖਬਰ ਪੜ੍ਹਦਾ ਪਿਆ ਸੀਗਾ ਜਿਹਦੇ ਵਿੱਚ ਕਿ ਪਾਕਿਸਤਾਨ ਦੇ ਮਸਜਿਦਾਂ ਵਿੱਚੋਂ, ਜਿਹਦੇ ਵਿੱਚ ਖੈਬਰ ਪਖਤੂਨਖਵਾ ਅਤੇ ਇਸਲਾਮਾਬਾਦ ਦੀਆਂ ਮਸਜਿਦਾਂ ਵਿੱਚੋਂ ਓਪਨਲੀ ਦੇ ਨਾਲ ਭਾਰਤ ਦਾ ਸਮਰਥਨ ਕਰਾਂਗੇ, ਸਮਰਥਨ ਆ ਤੁਹਾਡੇ ਸਾਹਮਣੇ ਹੈ। ਜੇ ਪਾਕਿਸਤਾਨ ਦੇ ਬਾਸ਼ਿੰਦੇ ਸਾਰੇ ਜਣੇ ਉੱਥੋਂ ਦੇ ਰਹਿਣ ਵਾਲੇ ਕਹਿੰਦੇ ਨੇ ਕਿ ਅਸੀਂ ਪਾਕ ਭਾਰਤ ਦੇ ਨਾਲ ਆ, ਲੇਖ ਅਤੇ ਫੈਸਲਾ ਹੋਊਗੀ ਔਰ ਆ ਅੰਤ ਖਾਤਮਾ ਹੋਊਗਾ ਇਹਦੇ ਨਾਲ ਔਰ ਭਾਰਤ ਫੇਰ ਸੋਨੇ ਦੀ ਚਿੜੀ ਬਣੂਗਾ। ਤੇ ਮੇਰੀਆਂ ਬੇਨਤੀਆਂ ਸਾਰਿਆਂ ਨੂੰ, ਪਹਿਲੇ ਤਾਂ ਆਪਾਂ ਜੋ ਸਾਨੂੰ ਸਰਕਾਰ ਇੰਸਟਰਕਸ਼ਨ ਦਿੰਦੀ ਹੈ, ਆਪਾਂ ਉਹਦੇ ਪੂਰਾ ਫੋਲੋ ਕਰਨਾ। ਦੂਜੀ, ਜਿਹੜਾ ਆਪਾਂ ਫੌਜ ਦੇ ਕਦੇ ਲੋੜ ਪੈਂਦੀ ਹੈ ਸਾਨੂੰ, ਭਾਰਤ ਫੌਜ ਨੂੰ ਸਾਨੂੰ ਭਰਤੀ ਦੀ ਲੋੜ ਪੈਂਦੀ ਹੈ, ਕਿਸੇ ਵੇਲੇ ਕੋਈ ਲੋੜ ਪੈਂਦੀ ਹੈ, ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਸਮਰਪਿਤ ਕਰਦਾ ਔਰ ਫੌਜ ਵਾਸਤੇ ਕੋਈ ਡਿਊਟੀ ਹੋਊਗੀ, ਅਸੀਂ ਪੂਰੀ ਲਵਾਂਗੇ। ਐਦਾਂ ਹੀ ਆਪ ਸਭ ਅੱਗੇ ਬੇਨਤੀ ਹੈ, ਯੂਥ ਅੱਗੇ ਬੇਨਤੀ ਹੈ, ਕਿਉਂਕਿ ਸਾਡਾ ਯੂਥ ਬਹੁਤ ਐਕਟਿਵ ਹੈ, ਪ੍ਰੋ ਐਕਟਿਵ ਹੈ, ਸੋਸ਼ਲ ਮੀਡੀਆ ਤੇ ਵੀ, ਅਦਰਵਾਈਜ਼ ਵੀ। ਆਪਾਂ ਸਾਰੇ ਰਲ ਕੇ ਆਪਣੀਆਂ ਡਿਊਟੀਆਂ ਸਾਂਭਣੀਆਂ। ਜਿੱਥੇ ਅਸੀਂ ਸਿਵਲ ਡਿਫੈਂਸ ਦੇ ਨਾਲ ਡਿਊਟੀ ਸਾਂਭਣੀ ਹੈਗੀਆਂ ਨੇ, ਉੱਥੇ ਹੀ ਆਪਾਂ ਭਾਰਤ ਫੌਜ ਦੇ ਨਾਲ ਸਿਵਲ ਜਿਹੜੀ ਹੈਗੀ ਇਹਨਾਂ ਡਿਊਟੀ ਸਾਂਭਣੀਆਂ ਨੇ। ਔਰ ਮੇਰੀ ਇੱਕ ਅਖੀਰਲੀ ਬੇਨਤੀ ਜਿਹੜੀ ਕਿ ਬਹੁਤ ਜ਼ਰੂਰੀ ਹੈ, ਜਦ ਤੱਕ ਇਹ ਮਾਹੌਲ ਠੀਕ ਨਹੀਂ ਹੁੰਦਾ, ਅਸੀਂ ਸਾਰਿਆਂ ਨੇ ਸਰਕਾਰ ਦਾ ਸਹਿਯੋਗ ਦੇਣਾ ਹੈ। ਔਰ ਨਾਲ ਦੀ ਨਾਲ ਮੇਰੀ ਅਪੀਲ ਹੈ ਔਰ ਮੇਰੀ ਬੇਨਤੀ ਹੈ ਕਿ ਮੈਂ ਕੋਈ ਵੀ ਮੀਟਿੰਗ ਅਟੈਂਡ ਨਹੀਂ ਕਰ ਸਕੂੰਗਾ ਔਰ ਇਹਦੇ ਵਾਸਤੇ ਮੈਂ ਖਿਮਾ ਦਾ ਯਾਚਕ ਹਾਂ, ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ ਔਰ ਉਮੀਦ ਕਰਦਾ ਕਿ ਆਪਾਂ ਸਾਰੇ ਰਲ ਮਿਲ ਕੇ ਆਪਣੇ ਭਾਰਤ ਜਿਹੜੇ ਫੋਰਸਿਸ ਹੈਗੇ, ਤਿੰਨੋਂ ਫੋਰਸਿਸ ਹੈਗੀਆਂ ਨੇ, ਕਿਉਂਕਿ ਚੁਰੰਜਾ ਸਾਲ ਦੇ ਬਾਅਦ ਦੁਬਾਰਾ ਫਿਰ ਤਿੰਨੋਂ ਫੋਰਸਿਸ ਨੇ ਇਕੱਠਾ ਆਪਣਾ ਆਪਰੇਸ਼ਨ ਕੀਤਾ, ਇਹ ਇੱਕ ਬਹੁਤ ਵੱਡੀ ਚੀਜ਼ ਹੈਗੀ ਹੈ। ਤੇ ਅਸੀਂ ਸਾਰੇ ਇਹਨਾਂ ਨੂੰ ਸਲੂਟ ਕਰੀਏ ਔਰ ਆਪਣੇ ਆਪਣੇ ਅਕਾਊਂਟਸ ਦੇ ਉੱਤੇ, ਫੇਸਬੁੱਕ ਅਕਾਊਂਟ ਹੋ ਗਿਆ, ਟਵਿੱਟਰ ਅਕਾਊਂਟ ਹੋ ਗਿਆ, ਕੋਈ ਵੀ ਅਕਾਊਂਟਸ ਹੈਗੇ ਸੋਸ਼ਲ ਮੀਡੀਆ ਦੇ ਉੱਤੇ, ਆਪਰੇਸ਼ਨ ਜਿਹੜਾ ਸਾਡਾ ਸਿੰਦੂਰ ਹੈ, ਇਹਦੀ ਪੋਸਟ ਜ਼ਰੂਰ ਪਾਈਏ ਔਰ ਸ਼ੇਅਰ ਜ਼ਰੂਰ ਕਰੀਏ ਤਾਂ ਜੋ ਸਾਰੇ ਫੌਜ ਨੂੰ, ਹਿੰਦੁਸਤਾਨ ਨੂੰ ਪਤਾ ਲੱਗੇ ਕਿ ਹਿੰਦੁਸਤਾਨੀ ਇੱਕ ਨੇ, ਭਾਰਤੀ ਸਾਰੇ ਇੱਕ ਨੇ ਔਰ ਇਸ ਔਖੇ ਸਮੇਂ ਦੇ ਵਿੱਚ ਅਸੀਂ ਖੜੇ ਹਾਂ ਔਰ ਜਿਹੜਾ ਬਦਲਾ ਸਾਡੀਆਂ ਫੋਰਸਸ ਲੈ ਰਹੀਆਂ ਨੇ, ਅਸੀਂ ਉਹ ਬਦਲੇ ਜਿਹੜਾ ਸਾਥ ਦੇ ਰਹੇ ਹਾਂ। ਬਾਈ ਇੰਨੀਆਂ ਕੁ ਬੇਨਤੀਆਂ ਨੇ, ਖਿਮਾ ਦਾ ਯਾਚਕ ਹਾਂ ਸਾਰਿਆਂ ਨੂੰ। ਸਤਿ।